ਹਾਂਜੀ ਦੋਸਤੋ, ਕਿੱਦਾਂ ਲੱਗੀ ਤੁਹਾਨੂੰ ਢੋਡਾ ਬਰਫੀ? ਚਲੋ ਬਣਾਉਂਦੇ ਆ ਢੋਡਾ ਬਰਫੀ। ਆਪਾਂ ਢੋਡਾ ਬਰਫੀ ਦਾ ਸਮਾਨ ਲੈਤਾਗਾ। ਹੁਣ ਆਪਾਂ ਇੱਕ ਕੜਾਈ ਲਈ ਆ, ਕੜਾਈ ਗਰਮ ਹੋ ਚੁੱਕੀ, ਉਹਦੇ ਵਿੱਚ ਆਪਾਂ ਪਾਤੀ ਮਲਾਈ। ਮਲਾਈ ਨੂੰ ਇੱਕ ਉਬਾਲਾ ਆਉਣ ਤੱਕ ਆਪਾਂ ਪਕਾਵਾਂਗੇ। ਹੁਣ ਦੇਖੋ ਉਬਾਲਾ ਆ ਚੁੱਕਿਆ ਸੀ ਇੱਕ, ਤੇ ਹੁਣ ਆਪਾਂ ਇਹਦੇ ਵਿੱਚ ਦੋ ਚਮਚ ਕਣਕ ਦੇ ਆਟੇ ਦੇ ਪਾਤੇ। ਕਣਕ ਦਾ ਆਟਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ, ਪਕਾਉਂਦੇ ਰਹਿਣਾ। ਹੁਣ ਆਪਾਂ ਫਲੇਵਰ ਦੇ ਲਈ ਇਹਦੇ ਵਿੱਚ ਪਾਵਾਂਗੇ ਤਿੰਨ ਇਲਾਇਚੀਆਂ ਦੇ ਦਾਣੇ। ਤੇ ਉਸ ਤੋਂ ਬਾਅਦ ਦੇਖੋ ਇਸ ਤਰ੍ਹਾਂ ਇਹ ਪੱਕ ਕੇ ਤਿਆਰ ਹੋ ਗਿਆ। ਇਹਦਾ ਘਿਓ ਇਦਾਂ ਨਿਕਲਣਾ ਸ਼ੁਰੂ ਹੋ ਜਾਊਗਾ। ਆਪਾਂ ਘਿਓ ਨੂੰ ਅਲੱਗ ਛਾਣ ਲਾਂਗੇ ਜਦੋਂ ਇਹਦਾ ਕਲਰ ਚੇਂਜ ਹੋ ਗਿਆ। ਤੇ ਹੁਣ ਆਪਾਂ ਜਿਹੜਾ ਬਚਿਆ ਹੋਇਆ ਮਿਸ਼ਰਣ, ਉਹਦੇ ਵਿੱਚ ਆਪਾਂ ਪਾ ਦੇਣੀ ਆ ਚੀਨੀ, ਤੇ ਉਸ ਤੋਂ ਬਾਅਦ ਪਾ ਦੇਣਾ ਆਪਾਂ ਇੱਕ ਗਲਾਸ ਦੇ ਵਿੱਚ ਦੁੱਧ। ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਗਾੜਾ ਹੋਣ ਤੱਕ। ਦੇਖੋ ਇਸੇ ਤਰ੍ਹਾਂ ਤੁਸੀਂ ਹਿਲਾਉਂਦੇ ਰਹਿਣਾ ਤੇ ਗਾੜਾ ਹੋ ਚੁੱਕਿਆ, ਆਪਣਾ ਮਿਸ਼ਰਣ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਇੱਕ ਟਰੇ ਦੇ ਵਿੱਚ ਸੈੱਟ ਕਰ ਲਾਂਗੇ। ਤੁਸੀਂ ਟਰੇ ਦੇ ਵਿੱਚ ਸੈੱਟ ਕਰਕੇ ਉਸ ਤੇ ਕੋਈ ਵੀ ਡਰਾਈ ਫਰੂਟਸ ਵਗੈਰਾ ਲਗਾ ਸਕਦੇ ਹੋ। ਆਪਾਂ ਸਾਰਾ ਕੁਝ ਤਿਆਰ ਕਰ ਲਿਆ। ਹੁਣ ਆਪਾਂ ਇਹਨੂੰ ਦਸ ਮਿੰਟਾਂ ਦੇ ਲਈ ਫਰਿੱਜ ਦੇ ਵਿੱਚ ਰੱਖਾਂਗੇ। ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਇੱਥੇ ਆਪਾਂ ਕੱਢ ਲਿਆ, ਆਪਣੀ ਬਰਫੀ ਤਿਆਰ ਆ, ਪੀਸਾਂ ਵਿੱਚ ਕੱਟ ਲਈ। ਇਸੇ ਤਰ੍ਹਾਂ ਤੁਸੀਂ ਬਰਫੀ ਤਿਆਰ ਕਰ ਸਕਦੇ ਹੋ।